ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਜਸਵੀਰ ਸਿੰਘ ਕੰਗਣਵਾਲ। ਸਵਾਗਤ ਕਰਦਾ ਆਪਣੇ YouTube channel ਚੱਜ ਦੀਆਂ ਗੱਲਾਂ ਵਿੱਚ। ਅੱਜ ਜਿਹੜੀ ਵੀਡੀਓ, ਅੱਜ ਜੋ ਵਿਸ਼ਾ ਤੁਹਾਡੇ ਲਈ ਲੈ ਕੇ ਹਾਜ਼ਰ ਹੋਇਆ, ਉਹ ਹੈ ਸੜਕ ਹਾਦਸੇ, Road accidents। ਦੋਸਤੋ, ਜਦੋਂ ਕਦੀ ਵੀ ਰੋਡ ਐਕਸੀਡੈਂਟ ਜਾਂ ਸੜਕ ਹਾਦਸਿਆਂ ਵਰਗਾ ਸ਼ਬਦ ਸਾਡੇ ਕੰਨਾਂ ਦੇ ਵਿੱਚ ਪੈਂਦਾ ਤਾਂ ਕੁਦਰਤੀ ਤੌਰ 'ਤੇ, ਸੁਭਾਵਿਕ ਤੌਰ 'ਤੇ ਸਾਡੀਆਂ ਧੜਕਣਾਂ ਤੇਜ਼ ਹੋ ਜਾਂਦੀਆਂ ਨੇ ਅਤੇ ਸਾਡੇ ਮਨ ਦੇ ਵਿੱਚੋਂ ਇਹ ਅਰਦਾਸ ਆਪ ਮੁਹਾਰੇ ਉੱਭਰਦੀ ਹੈ ਕਿ ਜਿਸ ਬਾਰੇ ਵੀ ਆਪਾਂ ਇਹ ਖਬਰ ਸੁਣੀ ਹੈ, ਉਹ ਠੀਕ ਠਾਕ ਹੋਵੇ, ਤੰਦਰੁਸਤ ਹੋਵੇ। ਦੋਸਤੋ, ਸੜਕ ਹਾਦਸਿਆਂ ਦੇ ਬਾਰੇ ਜੇ ਆਪਾਂ ਗੱਲ ਕਰੀਏ ਤਾਂ ਇਹਦੇ ਵਿੱਚ ਜੋ ਕਾਰਨ ਬਣਦੇ ਨੇ, ਉਹ ਅਲੱਗ-ਅਲੱਗ ਤਰ੍ਹਾਂ ਦੇ ਕਾਰਨ ਹੋ ਸਕਦੇ ਨੇ। ਬਹੁਤ ਸਾਰੇ ਕਾਰਨ ਉਹ ਹੋ ਸਕਦੇ ਨੇ ਜੋ ਸਾਡੇ ਹੱਥ ਵੱਸ ਹੀ ਹੁੰਦੇ ਨੇ, ਤਾਂ ਕੁਝ ਕੁ ਕਾਰਨ ਉਹ ਹੋ ਸਕਦੇ ਨੇ ਜੋ ਸਾਡੇ ਹੱਥ ਵੱਸ ਨਹੀਂ ਹੋ ਸਕਦੇ। ਪਰ ਜ਼ਿਆਦਾਤਰ ਜਿਹੜੇ ਕਾਰਨ ਨੇ ਉਹ ਮੰਨੇ ਜਾਂਦੇ ਨੇ ਜੋ ਸਾਡੇ ਆਪਣੇ ਕਾਰਨ ਹੀ, ਸਾਡੇ ਆਪਣੇ ਵੱਸ ਦੇ ਵਿੱਚ ਹੀ ਮੰਨੇ ਜਾ ਸਕਦੇ ਨੇ, ਕਿਉਂਕਿ ਜਿਹੜਾ ਅੰਕੜਾ ਸਾਨੂੰ ਪ੍ਰਾਪਤ ਹੋਇਆ ਉਹਦੇ ਵਿੱਚੋਂ ਇਹ ਦੱਸਿਆ ਜਾ ਰਿਹਾ ਕਿ 84 ਤੋਂ 85% ਜਿਹੜੇ ਹਾਦਸੇ ਸੜਕਾਂ 'ਤੇ ਹੋ ਰਹੇ ਨੇ ਸਾਡੇ ਦੇਸ਼ ਦੇ ਵਿੱਚ, ਉਹਨਾਂ ਦੇ ਵਿੱਚ ਡਰਾਈਵਰ ਦੀ ਆਪਣੀ ਹੀ ਗਲਤੀ ਹੀ ਹੁੰਦੀ ਹੈ। ਸਾਡੇ ਕੇਂਦਰੀ ਰੋਡ ਟਰਾਂਸਪੋਰਟ ਅਤੇ ਹਾਈਵੇ ਮੰਤਰੀ ਨਿਤਿਨ ਗਡਕਰੀ ਜੀ ਦਾ ਇੱਕ ਬਿਆਨ ਛਪਿਆ ਸੀ ਚੀਨ ਦੀ ਖਬਰ ਏਜੰਸੀ ਸ਼ਿਨਹੁਆ ਦੇ ਵਿੱਚ। ਉਹਨਾਂ ਨੇ 2024 ਦੇ ਅੰਕੜਿਆਂ ਬਾਰੇ ਗੱਲ ਕੀਤੀ ਹੈ। ਉਹ ਆਪ ਇਸ ਚੀਜ਼ ਨੂੰ ਪ੍ਰਵਾਨ ਕਰਦੇ ਨੇ ਕਿ 2024 ਦੇ ਵਿੱਚ ਸਾਡੇ ਦੇਸ਼ ਦੇ ਵਿੱਚ ਕਰੀਬ ਕਰੀਬ 1,80,000 ਲੋਕ ਜਿਹੜੇ ਨੇ ਉਹ ਸੜਕ ਹਾਦਸਿਆਂ ਦੇ ਵਿੱਚ ਮਾਰੇ ਗਏ। ਮਤਲਬ ਇੱਕ ਮਹੀਨੇ ਵਿੱਚ 15,000 ਅਤੇ ਹਰ ਰੋਜ਼ ਲਗਭਗ 493 ਲੋਕ ਜੀ ਜਿਹੜੇ ਉਹ ਸੜਕ ਹਾਦਸਿਆਂ ਦਾ ਸ਼ਿਕਾਰ ਹੋ ਕੇ ਸੜਕਾਂ 'ਤੇ ਹੀ ਮਾਰੇ ਗਏ। ਇਹਨਾਂ ਦੇ ਵਿੱਚੋਂ 30,000 ਦੇ ਕਰੀਬ ਉਹ ਲੋਕ ਸੀ ਜਿਹੜੇ ਦੋ ਪਹੀਆ ਵਾਹਨ ਚਲਾ ਰਹੇ ਸੀ, ਮਤਲਬ ਸਕੂਟਰ ਜਾਂ ਮੋਟਰਸਾਈਕਲ 'ਤੇ ਸਵਾਰ ਸੀ। ਇਸ ਦੇ ਨਾਲ ਹੀ ਜੋ ਚਿੰਤਾ ਵਾਲੀ ਗੱਲ ਦੂਜੀ ਇਹ ਆ ਕਿ ਇਹ ਲੋਕ ਉਹ ਸੀ ਜਿਨ੍ਹਾਂ ਨੇ ਸੜਕ ਹਾਦਸੇ ਦਾ ਸ਼ਿਕਾਰ ਹੋਣ ਸਮੇਂ ਹੈਲਮਟ ਨਹੀਂ ਸੀ ਪਹਿਨਿਆ ਹੋਇਆ, ਮਤਲਬ ਛੋਟੀ ਜਿਹੀ ਲਾਪਰਵਾਹੀ ਕਰਕੇ ਉਹ ਆਪਣੀ ਜੀਵਨ ਜਿਹੜੀ ਆ, ਜੀਵਨ ਲੀਲਾ ਜਿਹੜੀ ਆ ਉਹ ਸਮਾਪਤ ਕਰ ਬੈਠੇ। ਇਸ ਤੋਂ ਵੀ ਵੱਡੀ ਜਿਹੜੀ ਚਿੰਤਾ ਵਾਲੀ ਗੱਲ ਇਹ ਹੈ ਕਿ ਇਹਨਾਂ ਦੇ ਵਿੱਚੋਂ ਕਰੀਬ 66% ਲੋਕ ਉਹ ਸੀ ਜੋ ਸਾਡਾ ਨੌਜਵਾਨ ਵਰਗ ਮੰਨਿਆ ਜਾਂਦਾ ਹੈ, 18 ਤੋਂ ਲੈ ਕੇ 34 ਸਾਲ ਦੀ ਉਮਰ ਵਰਗ ਦੇ ਸੀ। ਇਹ ਉਹ ਉਮਰ ਵਰਗ ਹੈ ਜਿਹੜਾ ਕਿਸੇ ਵੀ ਦੇਸ਼ ਦੀ ਅਸਲ ਪੂੰਜੀ ਹੁੰਦਾ ਹੈ, ਕਿਸੇ ਵੀ ਦੇਸ਼ ਦੀ ਰੀੜ੍ਹ ਦੀ ਹੱਡੀ ਹੁੰਦਾ ਹੈ ਅਤੇ ਸਭ ਤੋਂ ਮਹੱਤਵਪੂਰਨ ਉਮਰ ਵਰਗ ਮੰਨਿਆ ਜਾਂਦਾ ਹੈ। ਅਤੇ ਦੂਸਰੀ ਚਿੰਤਾ ਵਾਲੀ ਗੱਲ ਇਹ ਹੈ ਕਿ ਇਹਨਾਂ ਦੇ ਵਿੱਚ 10,000 ਸਕੂਲੀ ਵਿਦਿਆਰਥੀ ਵੀ ਸੀ, ਜਿਹੜੇ ਜਾਂ ਤਾਂ ਉਹ ਘਰ ਤੋਂ ਸਕੂਲ ਜਾ ਰਹੇ ਸੀ ਜਾਂ ਸਕੂਲ ਤੋਂ ਘਰ ਵਾਪਸ ਆ ਰਹੇ ਸੀ।
ਜੇ ਆਪਾਂ ਭਾਰਤ ਸਰਕਾਰ ਦੀ ਆਪਣੀ ਵੈੱਬਸਾਈਟ 'ਤੇ ਵਿਜ਼ਿਟ ਕਰਦੇ ਹਾਂ ਤਾਂ ਉਹਨਾਂ ਨੇ 2022 ਦੇ ਅੰਕੜੇ ਜਿਹੜੇ ਪ੍ਰਕਾਸ਼ਿਤ ਕੀਤੇ ਨੇ, ਉਹਨਾਂ ਦੇ ਵਿੱਚ ਇਹ ਦੱਸਿਆ ਗਿਆ ਹੈ ਕਿ 2022 ਦੇ ਵਿੱਚ ਸਾਡੇ ਦੇਸ਼ ਦੇ ਵਿੱਚ 4,61,000 ਤੋਂ ਵੱਧ ਹਾਦਸੇ ਹੋਏ, ਉਹਨਾਂ ਦੇ ਵਿੱਚ 1,68,000 ਤੋਂ ਵੱਧ ਜਿਹੜੇ ਲੋਕ ਸੀ ਉਹ ਮਾਰੇ ਗਏ। ਜੇ ਆਪਾਂ ਸਟੇਟ ਵਾਈਜ਼ ਗੱਲ ਕਰੀਏ ਤਾਂ ਤਾਮਿਲਨਾਡੂ ਦੇ ਵਿੱਚ ਸਭ ਤੋਂ ਵੱਧ Road accidents ਜਿਹੜੇ ਨੇਗੇ, ਸੜਕ ਹਾਦਸੇ ਨੇ, ਉਹ ਜਿਹੜੇ ਨੇ ਉਹ ਦਰਜ ਕੀਤੇ ਗਏ ਨੇ ਅਤੇ ਪਰ ਮਰਨ ਵਾਲਿਆਂ ਦੀ ਜਿਹੜੀ ਗਿਣਤੀ ਆ ਉਹ ਉੱਤਰ ਪ੍ਰਦੇਸ਼ ਦੇ ਵਿੱਚ ਸਭ ਤੋਂ ਵੱਧ ਜਿਹੜੀ ਆ ਉਹ ਦਰਜ ਕੀਤੀ ਗਈ ਹੈ। ਜੇ ਆਪਾਂ ਆਪਣੇ ਸੂਬੇ ਪੰਜਾਬ ਦੀ ਗੱਲ ਕਰੀਏ ਤਾਂ ਇੱਥੇ 2014 ਤੋਂ ਲੈ ਕੇ 2023 ਦੇ ਅੰਕੜੇ ਸਾਨੂੰ ਉਪਲਬਧ ਹੋਏ ਨੇ। ਉਹਨਾਂ ਦੇ ਵਿੱਚ ਜੇ ਔਸਤ ਕੱਢੀਏ ਤਾਂ 5 ਤੋਂ ਲੈ ਕੇ 7 ਲੱਖ ਹਾਦਸੇ ਜਿਹੜੇ ਉਹ ਹਰ ਸਾਲ ਜਿਹੜੇ ਹੋ ਰਹੇ ਨੇ ਪੰਜਾਬ ਦੇ ਵਿੱਚ। ਅਤੇ ਇਹਨਾਂ ਦੇ ਵਿੱਚ ਇੱਥੇ ਜਿਹੜੀ ਹੈ ਇੱਕ ਜਿਹੜੀ ਖੁਸ਼ੀ ਦੀ ਗੱਲ ਹੈ, ਕੁਝ ਤਸੱਲੀ ਵਾਲੀ ਗੱਲ ਹੈ, ਕੁਝ ਸਕਾਰਾਤਮਕ ਖਬਰ ਜਿਹੜੀ ਦੇਖਣ ਸੁਣਨ ਨੂੰ ਮਿਲੀ ਆ, ਉਹ ਇਹ ਹੈ ਕਿ ਮੌਜੂਦਾ ਸਰਕਾਰ ਨੇ ਜਿਹੜੇ ਸੜਕ ਸੁਰੱਖਿਆ ਫੋਰਸ ਦੇ ਨਾਂ 'ਤੇ ਇੱਕ ਨਵੀਂ ਜਿਹੜੀ ਫੋਰਸ ਉਹ ਸੜਕਾਂ 'ਤੇ, ਹਾਈਵੇਜ਼ 'ਤੇ ਤਾਇਨਾਤ ਕੀਤੀ ਆ। ਇਸ ਦੀ ਤਾਇਨਾਤੀ ਤੋਂ ਬਾਅਦ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਸੜਕ ਹਾਦਸਿਆਂ ਵਿੱਚ ਮਰਨ ਵਾਲਿਆਂ ਦੀ ਗਿਣਤੀ ਜਿਹੜੀ ਹੈ ਉਹਨਾਂ ਦੇ ਵਿੱਚ ਕਰੀਬ 45% ਦੀ ਕਮੀ ਦਰਜ ਕੀਤੀ ਗਈ ਹੈ। ਇਹ ਇੱਕ ਚੰਗੀ ਖਬਰ ਮੰਨੀ ਜਾ ਸਕਦੀ ਹੈ। ਇਸੇ ਵੈੱਬਸਾਈਟ 'ਤੇ ਜੇ ਆਪਾਂ 2025 ਦੇ ਆਪਾਂ ਭਾਰਤ ਸਰਕਾਰ ਦੇ ਨੈਸ਼ਨਲ ਲੈਵਲ ਦੇ ਅੰਕੜਿਆਂ 'ਤੇ ਦੁਬਾਰਾ ਗੱਲ ਕਰੀਏ ਤਾਂ 2025 ਦੇ ਹੁਣ ਤੱਕ ਜਿਹੜੇ ਇਹ 6-7 ਮਹੀਨੇ ਗੁਜ਼ਰੇ ਨੇ, ਉਹਨਾਂ ਦੇ ਵਿੱਚ ਹੀ ਹੁਣ ਤੱਕ 1,60,000 ਦੇ ਕਰੀਬ ਜਿਹੜੇ ਲੋਕ ਨੇ ਉਹ ਸੜਕ ਹਾਦਸਿਆਂ ਦੇ ਵਿੱਚ ਮਾਰੇ ਜਾ ਚੁੱਕੇ ਨੇ, ਜਿਹੜੇ ਕਿ 2024 ਦੇ ਇਹਨਾਂ ਮਹੀਨਿਆਂ ਦੇ ਦੌਰਾਨ ਮਾਰੇ ਗਏ ਲੋਕਾਂ ਤੋਂ ਕਰੀਬ ਕਰੀਬ 4.3% ਵੱਧ ਨੇ। ਇਹ ਬੜੀ ਚਿੰਤਾ ਵਾਲੀ ਗੱਲ ਹੈ। Ministry of Road Transport and Highways ਦੀ ਜਿਹੜੀ ਰਿਪੋਰਟ ਜੇ ਆਪਾਂ ਨੂੰ ਪੜ੍ਹੀਏ, ਉਹਨਾਂ ਦੇ ਅੰਕੜੇ ਜੋ ਉਪਲਬਧ ਨੇ ਉਹਨਾਂ 'ਤੇ ਨਿਗਾਹ ਮਾਰੀਏ ਤਾਂ 2018 ਦੇ ਵਿੱਚ ਮਰਨ ਵਾਲਿਆਂ ਦੀ ਗਿਣਤੀ ਜਿਹੜੀ ਸੀਗੀ ਉਹ ਕਰੀਬ ਕਰੀਬ 1,57,000 ਸੀ। 2019 ਦੇ ਵਿੱਚ 1,58,000 ਸੀ। 2020 ਦੇ ਵਿੱਚ ਕੁਝ ਘੱਟ ਕੇ 1,38,000 ਦੇ ਕਰੀਬ ਰਹਿ ਗਈ ਅਤੇ 2021 ਦੇ ਵਿੱਚ 1,53,000 ਤੋਂ ਉੱਪਰ ਦਰਜ ਕੀਤੀ ਗਈ ਸੀ। ਮਤਲਬ ਕਰੀਬ 1.5 ਲੱਖ ਤੋਂ ਵੱਧ ਲੋਕ ਜਿਹੜੇ ਨੇ ਹਰ ਸਾਲ ਸਾਡੇ ਦੇਸ਼ ਦੇ ਉਹ ਸੜਕਾਂ 'ਤੇ ਹੀ ਮਾਰੇ ਜਾ ਰਹੇ ਨੇ। ਜੇਕਰ ਆਪਾਂ ਇਹਨਾਂ ਦੇ ਕਾਰਨ ਲੱਭਣੇ ਹੋਣ, ਕਾਰਨਾਂ ਦੀ ਗੱਲ ਕਰਨੀ ਹੋਵੇ ਤਾਂ 2022 ਦੇ ਅੰਕੜਿਆਂ ਦੇ ਆਧਾਰ 'ਤੇ ਇੱਕ ਸਾਨੂੰ ਜਿਹੜੇ ਨੇ ਡਾਟਾ ਇੱਕ ਸਾਨੂੰ ਪ੍ਰਾਪਤ ਹੋਇਆ। 2022 ਦੇ ਵਿੱਚ ਜੋ ਲੋਕਾਂ ਦੀ ਜਿਹੜੀ ਮੌਤ ਦਰ ਸੀਗੀ ਉਹ 1,61,000 ਤੋਂ ਉੱਪਰ ਸੀ।
ਅਤੇ ਇਹਨਾਂ ਦੇ ਵਿੱਚ ਇੱਕ ਉਹੀ ਗੱਲ ਦੁਬਾਰਾ ਉੱਭਰ ਕੇ ਸਾਹਮਣੇ ਆਈ ਆ ਕਿ ਇਹਨਾਂ ਹਾਦਸਿਆਂ ਦੇ ਵਿੱਚ ਡਰਾਈਵਰ ਜਿਹੜਾ ਸੀ ਉਹ ਖੁਦ ਜ਼ਿੰਮੇਵਾਰ ਸੀ ਹਾਦਸੇ ਦਾ, ਜ਼ਿਆਦਾਤਰ ਹਾਦਸਿਆਂ ਦੇ ਵਿੱਚ। ਜੇ ਆਪਾਂ ਇਹਨਾਂ ਦੇ ਕਾਰਨਾਂ ਨੂੰ ਡਿਵਾਈਡ ਕਰਨਾ ਹੋਵੇ, ਉਹਨਾਂ ਦੇ ਵਿੱਚ ਸਭ ਤੋਂ ਵੱਧ ਜਿਹੜੀ ਹੈ, ਇਹ ਮੈਂ ਇਹ ਗੱਲ ਕਿਉਂ ਕਹਿ ਰਿਹਾ ਕਿ ਆਪਣੀ ਗਲਤੀ ਕਰਕੇ ਮਾਰੇ ਜਾ ਰਹੇ ਨੇ, ਕਿਉਂਕਿ ਜਿਹੜੇ ਕਾਰਨ ਨੇ ਉਹ ਇਸ ਗੱਲ ਨੂੰ ਦਰਸਾਉਂਦੇ ਨੇ। ਸਭ ਤੋਂ ਜਿਹੜਾ ਵੱਡਾ ਕਾਰਨ ਹੈ ਇਹਨਾਂ ਹਾਦਸਿਆਂ ਦਾ, ਉਹ ਦਰਜ ਕੀਤਾ ਗਿਆ ਹੈ ਓਵਰ ਸਪੀਡਿੰਗ, ਮਤਲਬ ਤੇਜ਼ ਗੱਡੀ ਚਲਾਉਣਾ। ਇਹਨਾਂ ਲੋਕਾਂ ਦੇ ਵਿੱਚੋਂ ਜਿਹੜੇ ਮਾਰੇ ਗਏ ਨੇ 2022 ਦੇ ਵਿੱਚ, ਉਹਨਾਂ ਦੇ ਵਿੱਚ 1,19,900 ਦੇ ਕਰੀਬ ਲੋਕ ਓਵਰ ਸਪੀਡਿੰਗ ਦੇ ਕਰਕੇ ਮਾਰੇ ਗਏ ਨੇ। ਗੱਡੀ ਤੇਜ਼ ਹੋਣਾ ਜਿਹੜਾ ਇੱਕ ਕਾਰਨ ਸੀ ਉਹਨਾਂ ਦੇ ਹਾਦਸੇ ਦਾ। ਦੂਸਰਾ ਜਿਹੜਾ ਕਾਰਨ ਬਣਿਆ ਉਹ ਹੈਗਾ ਡਰਾਈਵਿੰਗ ਦੇ ਸਮੇਂ ਸ਼ਰਾਬ ਦਾ ਸੇਵਨ ਕੀਤਾ ਹੋਣਾ, ਸ਼ਰਾਬ ਪੀਤਾ ਹੋਣਾ। ਤਾਂ ਇਹ ਕਰੀਬ ਕਰੀਬ 4200 ਲੋਕ ਜਿਹੜੇ ਨੇਗੇ ਉਹ ਇਸ ਕਾਰਨ ਮਾਰੇ ਗਏ ਕਿਉਂਕਿ ਉਹ ਉਸ ਵਕਤ ਉਹਨਾਂ ਨੇ ਸ਼ਰਾਬ ਪੀਤੀ ਹੋਈ ਸੀ, ਉਹ ਹੋਸ਼ੋ ਹਵਾਸ ਦੇ ਵਿੱਚ ਪ੍ਰੋਪਰ ਨਹੀਂ ਸੀ ਜਿਹੜੇ ਡਰਾਈਵਿੰਗ ਕਰਨ ਦੇ ਸਮੇਂ। ਤੀਸਰਾ ਜਿਹੜਾ ਕਾਰਨ ਹੈ ਉਹ ਹੈਗਾ ਰੋਂਗ ਸਾਈਡ ਤੋਂ ਗੱਡੀ ਚਲਾਉਣਾ, ਗਲਤ ਪਾਸੇ ਤੋਂ ਗੱਡੀ ਲੈ ਕੇ ਆਉਣਾ। ਅਤੇ ਇਹਨਾਂ ਦੇ ਵਿੱਚ ਕਰੀਬ ਕਰੀਬ 9000 ਲੋਕ ਜਿਹੜੇ ਸੀਗੇ 2022 ਦੇ ਵਿੱਚ ਸੜਕ ਹਾਦਸਿਆਂ ਦੇ ਵਿੱਚ ਮਾਰੇ ਗਏ। ਅਤੇ ਇਸ ਤੋਂ ਇਲਾਵਾ ਜਿਹੜਾ ਅਗਲਾ ਕਾਰਨ ਹੈਗਾ ਉਹ ਲਾਲ ਬੱਤੀ ਨੂੰ ਕ੍ਰੋਸ ਕਰਨਾ, ਲਾਲ ਬੱਤੀ ਦੀ ਪਰਵਾਹ ਨਾ ਕਰਦੇ ਹੋਏ ਅੱਗੇ ਲੰਘਣ ਦੀ ਕੋਸ਼ਿਸ਼ ਕਰਨੀ। ਇਹਦੇ ਵਿੱਚ ਕਰੀਬ 1500 ਦੇ ਲੋਕ ਜਿਹੜੇ ਨੇਗੇ ਉਹ ਇਹਨਾਂ ਹਾਦਸਿਆਂ ਵਿੱਚ ਸ਼ਿਕਾਰ ਹੋ ਕੇ ਮਾਰੇ ਗਏ। ਇੱਕ ਹੋਰ ਜਿਹੜਾ ਨਵਾਂ ਰੁਝਾਨ ਸਾਨੂੰ ਮਿਲਿਆ, ਦੇਖਣ ਨੂੰ ਮਿਲਦਾ ਤੁਹਾਡੇ ਆਲੇ ਦੁਆਲੇ, ਤੁਸੀਂ ਵੀ ਇਸ ਚੀਜ਼ ਨੂੰ ਨੋਟ ਕੀਤਾ ਹੋਣਾ, ਉਹ ਹੈਗਾ ਮੋਬਾਇਲ ਫੋਨ ਦੀ ਵਰਤੋਂ। 2022 ਦੀ ਗੱਲ ਕਰਦੇ ਹਾਂ ਆਪਾਂ, 2022 ਦੇ ਵਿੱਚ ਜਿਹੜੇ ਕੁੱਲ ਹਾਦਸਿਆਂ ਦੇ ਵਿੱਚ ਲੋਕ ਮਾਰੇ ਗਏ ਨੇ, ਉਹਨਾਂ ਦੇ ਵਿੱਚੋਂ ਕਰੀਬ ਕਰੀਬ 3400 ਲੋਕ ਉਹ ਸੀ ਜਿਹੜੇ ਹਾਦਸੇ ਸਮੇਂ ਮੋਬਾਇਲ 'ਤੇ ਗੱਲ ਕਰ ਰਹੇ ਸੀ, ਮੋਬਾਇਲ ਦੀ ਵਰਤੋਂ ਕਰ ਰਹੇ ਸੀ। ਇਹਨਾਂ ਤੋਂ ਇਲਾਵਾ ਜੇ ਆਪਾਂ ਹੋਰ ਫੁੱਟਕਲ ਕਾਰਨ ਗਿਣਨੇ ਹੋਣ, ਜਿਨ੍ਹਾਂ ਵਿੱਚ ਸੜਕਾਂ ਦੀ ਮਾੜੀ ਹਾਲਤ ਵੀ ਹੋ ਸਕਦੀ ਹੈ, ਕੋਈ ਮੌਸਮ ਵੀ ਹੋ ਸਕਦਾ, ਜਾਂ ਵਾਹਨ ਦੇ ਵਿੱਚ ਅਚਾਨਕ ਖਰਾਬੀ ਆਉਣਾ ਵੀ ਹੋ ਸਕਦਾ, ਜਾਂ ਕੋਈ ਇਹ ਤੋਂ ਇਲਾਵਾ ਹੋਰ ਕਾਰਨ ਹੋ ਸਕਦੇ ਨੇ। ਉਹ ਸਾਰੇ ਕਾਰਨਾਂ ਦੇ ਵਿੱਚ ਜਿਹੜੇ ਹੋਰ ਲੋਕ ਮਾਰੇ ਗਏ ਨੇ ਜਾਂ ਹੋਰ ਕਾਰਨ ਜਿਹੜੇ ਇਹਨਾਂ ਜ਼ਿੰਮੇਵਾਰ ਪਾਏ ਗਏ ਨੇ, ਉਹਨਾਂ ਵਿੱਚ ਕਰੀਬ ਕਰੀਬ 30,000 ਤੋਂ ਉੱਪਰ ਲੋਕ ਸੀ ਉਹ ਇਹਨਾਂ ਸੜਕ ਹਾਦਸਿਆਂ ਦੇ ਵਿੱਚ ਮੌਤ ਦੇ ਮੂੰਹ ਦੇ ਵਿੱਚ ਜਾ ਪਏ। ਦੋਸਤੋ, ਇਹ ਉਹ ਕਾਰਨ ਸੀਗੇ ਜਿਨ੍ਹਾਂ ਦੇ ਵਿੱਚ ਜ਼ਿੰਮੇਵਾਰੀ ਕਿਤੇ ਨਾ ਕਿਤੇ ਬਹੁਤਿਆਂ ਦੇ ਵਿੱਚ ਸਾਡੀ ਹੀ ਬਣਦੀ ਹੈ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਕਿਸੇ ਨਾ ਕਿਸੇ ਹਾਦਸੇ ਦੇ ਵਿੱਚ ਇਹ ਵੀ ਦੇਖਿਆ ਗਿਆ ਕਿ ਸਾਡੀ ਆਪਣੀ ਗਲਤੀ ਨਹੀਂ ਹੁੰਦੀ, ਦੂਸਰੇ ਦੀ ਗਲਤੀ ਕਰਕੇ ਅਸੀਂ ਹਾਦਸੇ ਦਾ ਸ਼ਿਕਾਰ ਹੁੰਦੇ ਹਾਂ, ਪਰ ਬਹੁਤੇ ਜਿਹੜੇ ਹਾਦਸੇ ਨੇ ਉਹ ਸਾਡੀ ਆਪਣੀ ਲਾਪਰਵਾਹੀ ਕਰਕੇ ਹੁੰਦੇ ਨੇ।
ਇਸ ਕਰਕੇ ਇੱਕ ਗੱਲ ਦਿਮਾਗ 'ਚ ਆਪਾਂ ਨੂੰ ਜ਼ਰੂਰ ਰੱਖਣੀ ਚਾਹੀਦੀ ਹੈ ਦੋਸਤੋ, ਇਹ ਕਿ ਜਿਹੜੇ ਮਸ਼ੀਨੀ ਸਾਧਨ ਨੇ ਉਹ ਸਾਡੀ ਸਹੂਲਤ ਲਈ, ਸਾਡੀ ਸੁੱਖ ਸੁਵਿਧਾ ਲਈ ਅਤੇ ਸਾਡਾ ਸਮਾਂ ਬਚਾਉਣ ਦੇ ਲਈ ਹੋਂਦ ਵਿੱਚ ਆਏ ਸੀਗੇ, ਪਰ ਆਪਾਂ ਇਹਨੂੰ ਆਪਣੀ ਮੌਤ ਦਾ ਕਾਰਨ ਜਾਂ ਕਿਸੇ ਵੱਡੇ ਨੁਕਸਾਨ ਦਾ ਕਾਰਨ ਨਾ ਬਣਨ ਦੇਈਏ। ਹਮੇਸ਼ਾ ਆਪਣੇ ਦਿਮਾਗ ਦੇ ਵਿੱਚ ਜਦੋਂ ਵੀ ਆਪਾਂ ਬਾਹਰ ਜਾਂਦੇ ਹਾਂ, ਸਕੂਟਰ, ਮੋਟਰਸਾਈਕਲ, ਗੱਡੀ ਲੈ ਕੇ ਜਾਂਦੇ ਹਾਂ, ਤਾਂ ਹਮੇਸ਼ਾ ਆਪਣੇ ਦਿਮਾਗ ਦੇ ਵਿੱਚ ਇਹ ਜ਼ਰੂਰ ਧਿਆਨ ਹਮੇਸ਼ਾ ਰੱਖਣਾ ਚਾਹੀਦਾ ਕਿ ਜਿਹੜੀ ਤੁਹਾਡੀ ਜ਼ਿੰਦਗੀ ਹੈ ਉਹ ਸਿਰਫ ਤੁਹਾਡੀ ਨਹੀਂ, ਤੁਹਾਡੇ ਨਾਲ ਤੁਹਾਡਾ ਪਰਿਵਾਰ ਵੀ ਨੇੜਿਓਂ ਜੁੜਿਆ ਹੋਇਆ। ਅਗਰ ਸਾਨੂੰ ਕੋਈ ਗੱਲਬਾਤ ਹੁੰਦੀ ਹੈ ਤਾਂ ਸਾਡਾ ਪਰਿਵਾਰ ਬੁਰੀ ਤਰ੍ਹਾਂ ਇਹਦੇ ਨਾਲ ਪ੍ਰਭਾਵਿਤ ਹੁੰਦਾ। ਇਸ ਲਈ ਕਿਹਾ ਜਾਂਦਾ ਹੈ ਕਿ ਹੌਲੀ ਚੱਲੋ, ਘਰ ਵਿੱਚ ਤੁਹਾਨੂੰ ਕੋਈ ਉਡੀਕ ਰਿਹਾ, ਜਾਂ ਫਿਰ ਅਕਸਰ ਕਿਹਾ ਜਾਂਦਾ ਹੈ ਕਦੇ ਨਾ ਪਹੁੰਚਣ ਨਾਲੋਂ ਦੇਰੀ ਭਲੀ। ਦੋਸਤੋ, ਇਸ ਤੋਂ ਬਾਅਦ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ ਤੁਹਾਡੇ ਸਨਮੁਖ ਹੋਵਾਂਗੇ ਅਤੇ ਉਦੋਂ ਤੱਕ ਲਈ ਧੰਨਵਾਦ, ਸ਼ੁਕਰੀਆ।